ਹਾਂਜੀ ਫਰੈਂਡਸ, ਪਟਵਾਰੀ ਦੀਆਂ ਪੋਸਟਾਂ ਸੰਬੰਧੀ ਪਬਲਿਕ ਨੋਟਿਸ ਜਾਰੀ ਹੋਇਆ ਜੀ। ਦੋ ਤਿੰਨ ਹੋਰ ਅਪਡੇਟ ਨੇਗੀਆਂ। ਕਿਹੜੀਆਂ ਕਿਹੜੀਆਂ ਅਪਡੇਟ ਹੈ, ਡਿਟੇਲ ਦੇ ਵਿੱਚ ਗੱਲ ਕਰਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਮਿਸ ਨਾ ਹੋਵੇ। ਠੀਕ ਹੈ ਜੀ। ਐਡਵਰਟਾਈਜ਼ਮੈਂਟ ਨੰਬਰ 2 ਆਫ 2023, 710 ਪਟਵਾਰੀ ਦੀਆਂ ਪੋਸਟਾਂ ਸੰਬੰਧੀ ਅਪਡੇਟ ਹੈ ਜਿਹੜੀ ਜਾਰੀ ਕੀਤੀ ਗਈ ਹੈ ਜੀ। ਤੇ 29/7/23 ਨੂੰ ਜਿੰਨਾ ਕੈਂਡੀਡੇਟ ਦਾ ਨਤੀਜਾ ਜਿਹੜਾ ਵਿਦਹੈਲਡ ਰੱਖਿਆ ਗਿਆ ਸੀਗਾ, ਠੀਕ ਹੈ ਜੀ, ਅਧੂਰੇ ਦਸਤਾਵੇਜ਼ ਸੀਗੇ, ਉਹਨਾਂ ਨੂੰ ਵਿਦਹੈਲਡ 'ਚ ਰੱਖਿਆ ਗਿਆ ਸੀਗਾ। ਇਹਨਾਂ ਉਮੀਦਵਾਰਾਂ ਨੂੰ ਦੁਬਾਰਾ ਫਿਰ ਸੂਚਿਤ ਕੀਤਾ ਜਾਂਦਾ ਕਿ 16/1/2024 ਤੱਕ ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਵਨ ਭਵਨ, ਸੈਕਟਰ 68, ਐਸਏਐਸ ਨਗਰ, ਮੋਹਾਲੀ ਵਿਖੇ ਆਪਣੇ ਜਿਹੜੇ ਅਧੂਰੇ ਦਸਤਾਵੇਜ਼ ਨੇ ਉਹ ਜਮ੍ਹਾਂ ਕਰਵਾ ਦੇਣ। ਠੀਕ ਹੈ ਜੀ। ਦਸਤਾਵੇਜ਼ ਜਮ੍ਹਾਂ ਕਰਵਾਉਣ ਦਾ ਇਹ ਆਖਰੀ ਮੌਕਾ ਹੈ। ਇਸ ਤੋਂ ਬਾਅਦ ਦਫ਼ਤਰ ਵਿਖੇ ਪ੍ਰਾਪਤ ਹੋਣ ਵਾਲੇ ਦਸਤਾਵੇਜ਼ਾਂ ਨੂੰ ਵਿਚਾਰਿਆ ਨਹੀਂ ਜਾਵੇਗਾ। ਠੀਕ ਹੈ ਜੀ। ਇਹ ਆਖਰੀ ਮੌਕਾ ਹੈ ਦਸਤਾਵੇਜ਼ ਜਮ੍ਹਾਂ ਕਰਾਉਣ ਦਾ 16/1/2024 ਤੱਕ। ਠੀਕ ਹੈ ਜੀ। ਤਾਂ ਇਸ 16/1/2024 ਤੱਕ ਸਾਰੇ ਕੈਂਡੀਡੇਟ ਨੇ ਆਪਦੇ ਜਿਹੜੇ ਡਾਕੂਮੈਂਟਸ ਨੇ ਜਮ੍ਹਾਂ ਕਰਾ ਦੇਣ, ਜਿਨ੍ਹਾਂ ਦਾ ਨਤੀਜਾ ਵਿਦ ਹੈਲਡ ਰੱਖਿਆ ਗਿਆ। ਠੀਕ ਹੈ ਜੀ। ਸਪੋਰਟਸ ਕੈਟੇਗਰੀ ਦੇ ਕੈਂਡੀਡੇਟ ਦਾ ਜਿਹੜਾ ਰਿਜ਼ਲਟ ਹੈ ਉਹ ਆਪਾਂ ਦੇਖਦੇ ਹਾਂ ਪਟਵਾਰੀ 710 ਪੋਸਟਾਂ ਦਾ। ਤਾਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਸਾਰਿਆਂ ਨਾਲ, ਤੇ ਜਿਹੜੇ ਕੈਂਡੀਡੇਟ ਨਹੀਂ ਜਾ ਰਹੇ ਉਹ ਪੋਸਟਾਂ ਜਿਹੜੀਆਂ ਨੇਗੀਆਂ ਉਹ ਖਾਲੀ ਬਚ ਜਾਣਗੇ। ਠੀਕ ਹੈ ਜੀ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ, ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜਿਨ੍ਹਾਂ ਦਾ ਨਤੀਜਾ ਵਿਦ ਹੈਲਡ ਰੱਖਿਆ ਹੋਇਆ ਉਹ ਆਪਦੇ ਡਾਕੂਮੈਂਟ ਜਮ੍ਹਾਂ ਕਰਾਉਣ, ਤਾਂ ਕਿ ਜਿਹੜਾ ਖਾਲੀ ਪੋਸਟਾਂ ਨੇਗੀਆਂ ਭਰੀਆਂ ਜਾ ਸਕਣ। ਜੇਕਰ ਨਹੀਂ ਜਾਣਾ ਚਾਹੁੰਦੇ ਤਾਂ ਪਲੀਜ਼ ਰਿਕੁਐਸਟ ਹੈ, ਐਪਲੀਕੇਸ਼ਨ ਜ਼ਰੂਰ ਜਮ੍ਹਾਂ ਕਰਾ ਦੇਣ, ਤਾਂ ਕਿ ਜਿਹੜੇ ਨੈਕਸਟ ਵੇਟਿੰਗ ਕੈਂਡੀਡੇਟ ਨੇ ਉਹਨਾਂ ਨੂੰ ਵਿਚਾਰਿਆ ਜਾ ਸਕੇ। ਤਾਂ ਉਮੀਦ ਹੈ, ਰਿਕੁਐਸਟ ਹੈ, ਤੁਸੀਂ ਇੰਨਾ ਜ਼ਰੂਰ ਕਰੋਗੇ ਜੀ। ਰਿਜ਼ਲਟ ਦੇਖਦੇ ਹਾਂ, ਹੋਰ ਦੋ ਅਪਡੇਟ ਨੇਗੀਆਂ ਜਿਹੜੀਆਂ ਉਹ ਵੀ ਆਪਾਂ ਦੇਖਦੇ ਹਾਂ। ਵਾਲੇ ਸਪੋਰਟਸ ਕੈਟਾਗਰੀ ਦੇ ਕੈਂਡੀਡੇਟ ਨੇ ਜੀ 710 ਪਟਵਾਰੀ ਦੀਆਂ ਪੋਸਟਾਂ ਲਈ 20 ਪੋਸਟਾਂ ਨੇ ਜੀ ਪਟਵਾਰੀ ਰੈਵਨਿਊ ਦੀਆਂ ਸਪੋਰਟਸ ਕੈਟਾਗਰੀ ਦੀਆਂ। ਇਹਨਾਂ ਕੈਂਡੀਡੇਟ ਦਾ ਰਿਜ਼ਲਟ ਕਮ ਮੈਰਿਟ ਲਿਸਟ ਹੈ ਜਿਹੜੀ ਅਨਾਉਂਸ ਕੀਤੀ ਗਈ ਹੈ। ਐਲੀਜੀਬਲ ਹੈ ਕੈਂਡੀਡੇਟ, ਸਪੋਰਟਸ ਕੈਟਾਗਰੀ ਹੈ ਜੀ। ਮਾਰਕਸ ਵੀ ਦਿੱਤੇ ਹੋਏ ਹੈ, father name, name, marks, gender, category, application number, date of birth, present ਜਾਂ ਐਬਸੈਂਟ, ਐਲੀਜੀਬਲ ਜਾਂ ਵਿਦ ਹੈਲਡ। ਵਿਦ ਹੈਲਡ ਦਾ ਸਾਰਿਆਂ ਨੂੰ ਪਤਾ ਹੈ ਨਾ ਜੀ। ਦੇਖੋ, ਇਸ ਵਿੱਚ ਸਪੋਰਟਸ ਕੈਟਾਗਰੀ 'ਚ ਵੀ ਕੁਝ ਕੈਂਡੀਡੇਟ ਨੇ ਜਿਨ੍ਹਾਂ ਦਾ ਨਤੀਜਾ ਵਿਦ ਹੈਲਡ ਰੱਖਿਆ। 16/1/2024 ਤੱਕ ਮੌਕਾ ਦਿੱਤਾ ਗਿਆ ਕੈਂਡੀਡੇਟ ਨੂੰ, ਪਲੀਜ਼ ਆਪਦੇ ਜਿਹੜੇ ਡਾਕੂਮੈਂਟਸ ਨੇ ਇਹ ਜਮ੍ਹਾਂ ਕਰਾ ਦਿਓ ਤੇ ਜਿਹੜੀਆਂ ਸੀਟਾਂ ਨੇਗੀਆਂ ਉਹ ਖਰਾਬ ਨਾ ਹੋਣ। ਕਲੀਅਰ ਹੈ ਜੀ। ਵਿਦ ਹੈਲਡ ਕੈਂਡੀਡੇਟ ਨੇਗੇ ਜਿਹੜੇ, ਉਹ ਅਗਰ ਨਹੀਂ ਜਾਣਾ ਚਾਹੁੰਦੇ ਤਾਂ ਪਲੀਜ਼ ਇੱਕ ਐਪਲੀਕੇਸ਼ਨ ਹੈ ਜਿਹੜੀ ਜ਼ਰੂਰ ਸਬਮਿਟ ਕਰਾਓ ਬੋਰਡ ਦੇ ਦਫ਼ਤਰ 'ਚ। ਉਮੀਦ ਹੈ, ਰਿਕੁਐਸਟ ਹੈ, ਤੁਸੀਂ ਜ਼ਰੂਰ ਕਰਾਓਗੇ ਜੀ। ਤੀਸਰੀ ਅਪਡੇਟ ਦੇਖਦੇ ਹਾਂ। ਅਗਲੀ ਅਪਡੇਟ ਹੈ ਜੀ ਜੇਲ੍ਹ ਵਾਰਡਨ ਮੈਟਰਨ ਜੇਲ੍ਹਾਂ ਦੀਆਂ ਅਸਾਮੀਆਂ ਸੰਬੰਧੀ। ਸਰੀਰਕ ਮਾਪ ਟੈਸਟ ਤੇ ਸਰੀਰਕ ਯੋਗਤਾ ਟੈਸਟ ਹੈ ਜਿਹੜਾ ਕਾਉਂਸਲਿੰਗ ਸ਼ਡਿਊਲ 1/1/2024 ਤੋਂ 2/1/2024 ਤੱਕ ਸੱਦਿਆ ਗਿਆ ਸੀਗਾ। ਠੀਕ ਹੈ ਜੀ। ਜਿਹੜੇ ਕੈਂਡੀਡੇਟ ਇਹਨਾਂ ਮਿਤੀਆਂ ਦੌਰਾਨ ਨਹੀਂ ਗਏ, ਉਹਨਾਂ ਨੂੰ ਇੱਕ ਹੋਰ ਮੌਕਾ ਦਿੱਤਾ ਜਾਂਦਾ ਹੈ ਜੀ 5/1/2024 ਨੂੰ। ਕਲੀਅਰ ਹੈ ਜੀ? 5/1/2024 ਨੂੰ ਜਿਹੜੇ ਕੈਂਡੀਡੇਟ ਗੈਰ ਹਾਜ਼ਰ ਸਨ ਜੀ, ਉਹਨਾਂ ਨੇ ਕਾਉਂਸਲਿੰਗ ਤੇ ਜਾਣਾ। ਬਾਕੀ ਸਾਰੀਆਂ ਸ਼ਰਤਾਂ ਨੇਗੀਆਂ ਜਿਹੜੀਆਂ, ਉਹ ਪਹਿਲਾਂ ਵਾਲੀਆਂ ਹੀ ਰਹਿਣਗੀਆਂ। ਕਲੀਅਰ ਹੈ ਜੀ? ਜੇਕਰ ਫਿਰ ਵੀ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਕਰ ਦਿਓ। ਦੇਖੋ, ਕਿੰਨੇ ਵਾਰ ਕੈਂਡੀਡੇਟ ਨੂੰ ਬੁਲਾ ਲਿਆ, ਪਰ ਕੈਂਡੀਡੇਟ ਫਿਰ ਵੀ ਕਾਉਂਸਲਿੰਗ ਲਈ ਨਹੀਂ ਜਾ ਰਹੇ। ਤਾਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ, ਉਹਨਾਂ ਕੈਂਡੀਡੇਟ ਤੱਕ ਪਹੁੰਚੇ ਜਿਹੜੇ ਨਹੀਂ ਜਾ ਰਹੇ, ਕਿਉਂਕਿ ਬੋਰਡ ਵਾਰ-ਵਾਰ ਜਿਹੜੇ ਕੈਂਡੀਡੇਟ ਨਹੀਂ ਜਾ ਰਹੇ ਉਹਨਾਂ ਨੂੰ ਵਾਰ-ਵਾਰ ਪਬਲਿਕ ਨੋਟਿਸ ਰਾਹੀਂ ਸੂਚਿਤ ਕੀਤਾ ਜਾ ਰਿਹਾ। ਇੱਕ ਐਪਲੀਕੇਸ਼ਨ ਦੇ ਦੇਣ ਵੀ ਅਸੀਂ ਆਉਣਾ ਨਹੀਂ, ਤਾਂ ਕੈਂਡੀਡੇਟ ਦੀ ਵੇਟ ਨਾ ਕੀਤੀ ਜਾਵੇ, ਹੋਰ ਜਿਹੜਾ ਨੈਕਸਟ ਵੇਟਿੰਗ 'ਚ ਹੈ ਉਸ ਕੈਂਡੀਡੇਟ ਨੂੰ ਚੱਕ ਲਿਆ ਜਾਵੇ। ਪਲੀਜ਼ ਕਮੈਂਟ ਜ਼ਰੂਰ ਕਰ ਦਿਓ ਤੁਹਾਡੀ ਕੀ ਰਾਏ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਸਾਰਿਆਂ ਨਾਲ। ਨੈਕਸਟ ਅਪਡੇਟ ਦੇਖਦੇ ਹਾਂ ਜੀ। ਅਗਲੀ ਅਪਡੇਟ ਹੈ ਜੀ, ਐਡਮਿਟ ਕਾਰਡ ਹੈ ਜਿਹੜੇ ਉਹ ਆਏ ਨੇ ਸਾਇੰਟੀਫਿਕ ਅਸਿਸਟੈਂਟ ਦੇ ਲਈ। ਕਲੀਅਰ ਹੈ ਜੀ? 5 ਜਨਵਰੀ 2024 ਨੂੰ ਪੇਪਰ ਹੈਗਾ ਤੇ ਇਹ ਵਾਲਾ ਜਿਹੜਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ, ਉਥੋਂ ਤੁਸੀਂ ਐਡਮਿਟ ਕਾਰਡ ਹੈ ਜਿਹੜਾ ਉਹ ਡਾਊਨਲੋਡ ਕਰ ਸਕਦੇ ਹੋ। ਦੋ ਤਰੀਕਿਆਂ ਨਾਲ ਐਡਮਿਟ ਕਾਰਡ ਤੁਸੀਂ ਡਾਊਨਲੋਡ ਕਰ ਸਕਦੇ ਹੋ: admit card roll number enter ਕਰਕੇ ਜਾਂ admit card application number enter ਕਰਕੇ। ਕਲੀਅਰ ਹੈ ਜੀ? ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਨੇ, ਪਲੀਜ਼ ਉਹਨਾਂ ਨੂੰ ਜੁਆਇਨ ਜ਼ਰੂਰ ਕਰ ਲੈਣਾ। WhatsApp channel ਦਾ ਲਿੰਕ ਵੀ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨੂੰ ਵੀ ਜੁਆਇਨ ਕਰ ਲਿਓ। ਟੈਕਨੀਕਲ ਵੀਡੀਓ ਲਈ info about all tech channel ਵੀ ਸਾਰਿਆਂ ਨੇ ਜੁਆਇਨ ਕਰ ਲੈਣਾ ਜੀ। ਕਲੀਅਰ ਹੈ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਉਮੀਦ ਹੈ, ਰਿਕੁਐਸਟ ਹੈ, ਤੁਸੀਂ ਸਾਰੇ ਕਰਕੇ ਹੀ ਜਾਓਗੇ। ਹੋਰ ਅਪਡੇਟ ਦੇ ਨਾਲ ਜਲਦ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, you take very good care of yourself. Bye bye.